ਦੇ ਪਿਛਲੇ 60 ਕਸਾਲ ਦਾ ਹਿਸਾਬ ਜੋੜੀਏ 25 ਕਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 20 ਕਸਾਲ ਕਾਂਗਰਸ ਦੀ ਸਰਕਾਰ ਹੁਣ ਤਾਂ ਆਪਣੇ ਕੋਲੇ ਤਜਰਬਾ ਆ ਗਿਆ ਸਾਲਾ ਕੁਝ ਦੇਖ ਲਿਆ ਤੁਸੀਂ ਜਿਹੜੇ ਲੋਕ ਜਿਹੜਾ ਕੋਈ ਚੰਗਾ ਕੰਮ ਕਰਦੇ ਉਹਨੂੰ ਥਾਪੀ ਦਿੰਦੇ ਨਾ ਉਹ ਬੰਦਾ ਹੋਰ ਮਿਹਨਤ ਕਰਦਾ ਇੱਕ ਫਰਕ ਜਿਹੜਾ ਹੈਗਾ ਇੱਕ ਪਰਿਵਾਰ ਦਾ ਬੰਦਾ ਹੋਏ ਇੱਕ ਬਾਹਰ ਦਾ ਬੰਦਾ ਹੋਏ ਪਰਿਵਾਰ ਦਾ ਬੰਦਾ ਆਪਣੇ ਪਰਿਵਾਰ ਵਾਸਤੇ ਕੁਛ ਮਰਜ਼ੀ ਕਰ ਸਕਦਾ ਹੈ ਉਹ ਕੰਮ ਉਹਨਾਂ ਬਾਹਰ ਦਾ ਬੰਦਾ ਨਹੀਂ ਕਰਦਾ ਫਰਕ ਕੀ ਹੈ ਆਪਣੇ ਸੇ ਪੰਜਾਬ ਦੀ ਸਿਆਸਤ 'ਚ ਇੱਕ ਪਾਰਟੀ ਹੈ ਪੰਜਾਬ ਦੀ ਜਿਹੜੀ ਤੁਹਾਡੇ ਪਰਿਵਾਰ ਦੀ ਹੈ 105 ਸਾਲ ਪੁਰਾਣੀ ਪਾਰਟੀ ਹੈ ਜਿਹੜੇ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ ਤੁਸੀਂ ਆਪਣੇ ਬਜ਼ੁਰਗਾਂ ਦੀਆਂ ਪੁਰਾਣੀਆਂ ਫੋਟੋਆਂ ਕੱਢੋ ਕਿਸੇ ਨਾ ਕਿਸੇ ਮੋਰਚੇ ਦੀ ਹੋਊਗੀ ਕਿਸੇ ਦੀ ਧਰਮੇ ਦੀ ਹੋਊਗੀ ਅਕਾਲੀ ਦਲ ਦੀ ਦੂਜੇ ਪਾਸੇ ਦਿੱਲੀ ਤੋਂ ਆਈਆਂ ਪਾਰਟੀਆਂ ਜਿਨ੍ਹਾਂ ਨੂੰ ਹੁਕਮ ਦਿੱਲੀ ਤੋਂ ਮਿਲਦਾ ਹੈ ਜੋ ਕਰਨਾ ਹੈ ਜੋ ਕਹਿਣਾ ਹੈ ਉਹ ਦਿੱਲੀ ਵਾਲੇ ਫੈਸਲਾ ਕਰਦੇ ਹੈ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਹੈ ਪਰਿਵਾਰ ਨੂੰ ਤਕੜਾ ਕਰਨ ਵਾਸਤੇ ਨਹੀਂ ਪੰਜਾਬ ਨੂੰ ਤਕੜਾ ਕਰਨ ਵਾਸਤੇ ਨਹੀਂ ਕਿਉਂਕਿ ਉਹਨਾਂ ਵਾਸਤੇ ਪੰਜਾਬ ਪਰਿਵਾਰ ਨਹੀਂ ਹੈ ਤੁਹਾਡੇ ਸਾਹਮਣੇ ਮੈਂ ਤਾਂ ਪਿੱਛੇ 2-3-5 ਦਿਨ ਪਿੰਡ ਪਹਿਲੇ ਮੈਂ ਕਿਹਾ ਸੀ ਇੱਕ ਦਿਨ ਤੁਸੀਂ ਨਾ ਆਪਣੇ ਘਰੇ ਪੈ ਕੇ ਕਾਗਜ਼ ਪੈਨਸਲ ਲੈ ਕੇ ਆਪਣੇ ਬੱਚਿਆਂ ਨੂੰ ਬਿਠਾ ਲਓ ਦੋ ਹਿੱਸਿਆਂ 'ਚ ਵੰਡ ਦੋ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਕਿੰਨੇ ਸਾਲ ਸਰਕਾਰ ਰਹੀ ਦੂਜੇ ਪਾਸੇ ਲਿਖ ਦੋ ਕਾਂਗਰਸ ਝਾੜੂ ਵਾਲੇ ਤਾਂ ਗੱਲ ਕਰਨ ਦੀ ਲੋੜ ਨਹੀਂ ਆ ਤਾਂ ਇਤੋਂ ਵੱਡੇ ਠੱਗ ਕੋਈ ਹੈ ਹੀ ਨਹੀਂ ਆ ਕਾਂਗਰਸ ਲਿਖ ਲਓ ਉਹਦੇ ਥੱਲੇ ਲਿਖ ਦੋ ਕਿ ਸਾਡੇ ਪਿੰਡ ਵਿੱਚ ਜਿੰਨੇ ਕੰਮ ਹੋਏ ਐ ਆਪਣੇ ਜ਼ਿਲ੍ਹੇ ਵਿੱਚ ਆਪਣੇ ਸੂਬੇ ਵਿੱਚ ਜਿਹੜੀ ਪਾਰਟੀ ਨੇ ਕੀਤੇ ਉਹਦੇ ਲਿੰਕੇ ਲਿਖੀ ਚਲੋ ਜਿਵੇਂ ਕਾਲੀ ਦਲ ਦੇ ਥੱਲੇ ਲਿਖੋਗੇ ਤੁਸੀਂ ਪਿਊਬਲਿਕ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਮੁਫਤ ਬਿਜਲੀ ਉਹਦੇ ਜਿ ਕਾਲੀ ਦਲ ਨੇ ਕੀਤੀ ਮੰਡੀਆਂ ਪਿੰਡਾਂ ਜਿ ਕਾਲੀ ਦਲ ਨੇ ਕੀਤੀਆਂ ਆ ਐਮਐਸਪੀ 1960 ਵਿੱਚ ਮੋਰਚਾ ਲਾ ਕੇ ਕਾਲੀ ਦਲ ਨੇ ਦਵਾਇਆ ਗਰੀਬਾਂ ਵਾਸਤੇ ਆਟਾ ਦਾਲ ਸਕੀਮ ਕਾਲੀ ਦਲ ਨੇ ਕਿਹਾ ਹੈ ਸ਼ਗਨ ਸਕੀਮ ਕਾਲੀ ਦਲ ਨੇ ਕਿਹਾ ਹੈ ਪੈਨਸ਼ਨ ਸਕੀਮ ਕਾਲੀ ਦਲ ਨੇ ਕਿਹਾ ਹੈ 300 ਯੂਨਿਟ ਮੁਫਤ ਬਿਜਲੀ ਦੀ ਸਕੀਮ ਕਾਲੀ ਦਲ ਨੇ ਕਿਹਾ ਹੈ ਲੜਕੀਆਂ ਨੂੰ ਸਕੂਲ ਜਾਣ ਵਾਸਤੇ ਐਸੀ ਪੁਵਾਰਾਂ ਦੀ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਸਾਈਕਲ ਅਕਾਲੀ ਦਲ ਲੈ ਕੇ ਗਿਆ ਐਸੀ ਬੱਚਿਆਂ ਦੀ ਪੜਾਈ ਮੁਫਤ ਅਕਾਲੀ ਦਲ ਨੇ ਕਰਾਈ ਗਰੀਬਾਂ ਦੀਆਂ ਧਰਮਸ਼ਾਲਾ ਤੱਕ ਕਿਤੇ ਸਰਕਾਰੀ ਖਸਤ ਨਹੀਂ ਪੰਦੀਆਂ ਹੁੰਦੀਆਂ ਸੀ ਆ ਬਣਾਉਣਾ ਸ਼ੁਰੂ ਕੀਤਾ ਐਕਟ ਬਣਾਇਆ ਬਾਦਲ ਸਾਹਿਬ ਨੇ ਤੇ ਸ਼ੁਰੂ ਕੀਤਾ ਅਕਾਲੀ ਦਲ ਨੇ ਮੁੰਮਿਆ ਵਾਸਤੇ ਜਿੰਮ ਦਾ ਕਿਸਮਾਨ ਖੇਡਾਂ ਦਾ ਸਮਾਨ ਵਰਲਡ ਕੱਪ ਕਬੱਡੀ ਮੁੱਖ ਮੰਤਰੀ ਟੀਰਤ ਯਾਤਰਾ ਮੈਨੂੰ ਦਾ ਸਾਹ ਸੁੱਕ ਜੂਗਾ ਤੇ ਲਿਖਦੇ ਲਿਖਦੇ ਜਿੰਨੇ ਟਿਊਬਲ ਕ ਜਿੰਨੇ ਤੁਹਾਡੇ ਥਰਮਲ ਪਲਾਂਟ ਆ ਬਿਜਲੀ ਵਾਲੇ ਸਾਰੇ ਕਾਲੀਦਲ ਨੇ ਬਣਾਏ ਭਾਗੜਾ ਡੈਮ ਤੋਂ ਬਗੈਰ ਸਾਰੇ ਕਾਲੀਦਲ ਨੇ ਡੈਮ ਬਣਾਏ ਜਿੰਨੀਆਂ ਨਹਿਰਾਂ ਕਸੀਆਂ ਯੂਨੀਵਰਸਿਟੀਆਂ ਜਿੰਨੇ ਮਰਜ਼ੀ ਜਾ ਕੇ ਦੇਖ ਲਓ ਕਾਲੀਦਲ ਨੇ ਬਣਾਏ ਤੇ ਦੂਜੇ ਪਾਸੇ ਕਾਲੀ ਤੇ ਆ ਜਿਓ ਕਾਂਗਰਸ ਨੇ ਕੀ ਕੀਤਾ ਬੋਲੇ ਕੋ ਨਿਹਾਲ ਨਿਹਾਲ ਤੁਸੀਂ ਜ਼ੋਰ ਲਾ ਲਿਓ ਤੁਹਾਨੂੰ ਇੱਕ ਚੀਜ਼ ਨਹੀਂ ਲੱਭਣੀ ਜੋਰ ਲਾ ਲੈ ਮੈਂ ਤੈਨੂੰ ਕਹਣਾ ਤੁਸੀਂ ਅੱਜ ਹੀ ਅੱਜ ਹੀ ਈ ਘਰੇ ਬੈ ਕੇ ਸੋਚੋ ਕਿ ਕਾਂਗਰਸ ਨੇ ਕੀ ਕੀਤਾ ਤੁਸੀਂ ਚਾਹਤ ਦੇਖ ਲਓ ਵੀ ਅੰਮ੍ਰਿਤਸਰ ਸ਼ਹਿਰ ਚਲੇ ਜਾਓ ਤੁਸੀਂ ਦੇਖੋ ਯਾਰ ਕਾਂਗਰਸ ਨੇ ਸ਼ਹਿਰ ਵਿੱਚ ਕੀ ਕੀਤਾ ਤਰਨਤਨ ਸਾਹਿਬ ਦੇਖੋ ਜਿੰਨੀਆਂ ਸੜਕਾਂ ਹੋਣਗੀਆਂ ਸ਼ਹਿਰ ਦੀਆਂ ਆ ਤਰਨਤਨ ਸਾਹਿਬ ਮੈਨੂੰ ਪਤਾ ਹੈ ਮੈਂ ਪਹਿਲੇ ਆਉਂਦਾ ਸੀ ਤੇ ਆ ਜਿਹੜੇ ਮੇਨ ਰੋਡ ਹੈ ਤੁਰਿਆ ਨਹੀਂ ਜਾਂਦਾ ਸੀ ਉੱਥੇ ਇੰਨਾ ਮਾੜਾ ਹਾਲ ਸੀ ਵਡੇ ਬਾਲ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ ਆਪਣੇ ਇਤਿਹਾਸੇ ਗੁਰੂ ਕਿਸੇ ਗੁਰੂ ਸਾਹਿਬ ਗਏ ਹੈ ਇਤਿਹਾਸਿਕ ਨਗਰਤ ਉਹਨਾਂ ਨੂੰ ਆਪਾ ਸਜੋਣਾ ਹੈ ਮੇਰੀ ਡਿਊਟੀ ਲੱਗੀ ਗਈ ਮੈਂ ਆਇਆ ਤਰਨਤਾਰਨ ਮੈਂ ਸਾਰੇ ਮਹਿਕਮੇ ਨੇ ਬੁਲਾਏ ਤਕਰੀਬਨ 200 ਕਰੋੜ ਦੀ ਲੋੜ ਸੀ ਨਾਲ ਦੇਣਾ ਸ਼ੁਰੂ ਕਰਤਾ ਤੁਸੀਂ ਅਨੰਦਪੁਰ ਸਾਹਿਬ ਜਾ ਕੇ ਦੇਖੋ ਸਾਰਾ ਸ਼ਹਿਰ ਕਾਲੀ ਦਲ ਵਿੱਚ ਬਣਾਇਆ ਤਲਵੰਡੀ ਸਾਬੋ ਗੁਰੂ ਦੀ ਨਗਰੀ ਜਾ ਕੇ ਦੇਖੋ ਬੋਬਰਾ ਹਾਲ ਸੀ ਅੱਜ ਆ ਕੇ ਦੇ ਫਕੀੜਾ ਸੋਨਾ ਬਣਾਇਆ ਦਰبار صاحب ਦੇ ਚਾਰੋਂ ਤਰਫ ਦੇਖੋ ਕੈਜਾ ਪ੍ਰਬੰਧ ਕੀਤਾ ਪਹਿਲੇ ਕੀ ਹੁੰਦਾ ਸੀ ਸ਼ਹਿਰ ਦੇਖੋ ਮਮਰ ਸਾਹਿਬ ਕਿੰਨੀਆਂ ਸੋਹਣੀਆਂ ਸੜਕਾਂ ਕੀਤੀਆਂ ਮੈਟੂ ਲਈ ਸਾਰਾ ਕੁਝ ਕੀਤਾ ਜਿਹੜਾ ਅੱਜ ਕੱਲ੍ਹ ਢਲ ਗਿਆ ਸਾਰਾ 10 ਸਾਲ ਕਾਂਗਰਸ ਨੇ ਇੱਕ ਚੀਜ਼ ਨਹੀਂ ਤੁਹਾਨੂੰ ਲਿਖੋਗੇ ਹੁਣ ਮੈਂ ਕੋਈ ਇਸ ਕਹਿਣਾ ਚਾਹਣਾ ਹੈ ਕਾਂਗਰਸ ਨੂੰ ਵੋਟ ਪਾਣੀ ਸਹੀ ਮੈਨੇ ਤੇ ਪਾਪ ਹੈ ਪਾਪ ਗੁਰੂ ਦਾ ਸਿੱਖ ਨਹੀਂ ਕਿਤੇ ਕਾਂਗਰਸ ਨੂੰ ਵੋਟ ਪਾਉਣਾ ਚਾਹੀਦਾ ਜਿਸ ਪਾਰਟੀ ਨੇ ਦਰਬਾਰ ਸਾਹਿਬ ਤੁਹਾਡੇ ਤੇ ਹਮਲਾ ਕੀਤਾ ਤੁਹਾਡੇ ਗੁਰੂ ਘਰ ਟਾਏ ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ ਤੇ ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਉਂਗੇ ਇਹ ਤਾਂ ਵੱਡੇ ਪਾਪੀ ਨਹੀਂ ਹੋ ਸਕਦੇ ਆਪਾਂ ਹੁਣ ਮੈਂ ਪਰਿਵਾਰਾਂ ਦੀ ਗੱਲ ਕਰ ਰਿਹਾ ਹਾਂ ਇੱਕ ਪਾਸੇ ਆ ਪਰਿਵਾਰ ਹੈ ਜਿਸ ਪਰਿਵਾਰ ਨੇ ਜਿਨ੍ਹਾਂ ਦੇ ਬਜ਼ੁਰਗ ਫੌਜ ਵਿੱਚ ਸੀ ਜਦੋਂ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਤਾ ਟੈਂਕਾ ਤੋਪਾਂ ਨਾਲ ਫੋਰਟ 'ਚ ਬੈਠੇ ਜੋ ਹਥਿਆਰ ਇਹਨਾਂ ਕੋਲੇ ਸੀ ਕਿਸੇ ਕੋਲ ਧੋਪ ਸੀ ਕਿਸੇ ਕੋਲ ਜੀਪ ਸੀ ਕਿਸੇ ਕੋਲ ਰਫਲ ਸੀ ਸਾਰੇ ਚੱਲ ਪਏ ਸਿੰਘ ਕਿਸੇ ਰੈਜiment ਤੋਂ 600 ਚੱਲ ਪਏ 700 ਚੱਲ ਪਏ ਜੋ ਚੱਲ ਪਏ ਫਿਰ ਆਰਮੀ ਨੇ ਘੇਰੇ ਪਾ ਲਈ ਇਹਨਾਂ ਨੂੰ ਉਹਨਾਂ ਕਈਆਂ ਨੂੰ ਸ਼ਹੀਦ ਕੀਤਾ ਮੁਕਾਬਲੇ 'ਤੇ ਇਹਨਾਂ ਨੇ ਇਹਨਾਂ ਨੂੰ ਫੜ ਕੇ 880 ਜੇਲ੍ਹਾਂ 'ਚ ਕੀਤੀਆਂ ਕੋਈ ਵਿਚ ਪਾ ਦਿੱਤਾ ਇੱਕ ਪਾਸੇ ਅਤੇ ਇਹਨਾਂ ਨੇ ਸਾਰੇ ਗੁਰੂ ਆਪਣੇ ਗੁਰੂ ਘਰ ਵਾਸਤੇ ਕੀਤਾ ਆਪਣੇ ਕੌਮ ਪਰਥ ਵਾਸਤੇ ਕੀਤਾ ਆਪਣੇ ਸਿੱਖੀ ਵਾਸਤੇ ਕੀਤਾ ਦੂਜੇ ਪਾਸੇ ਸੁਖੀ ਰੰਧਾਵੇ ਦਾ ਬਿਆਨ ਮੈਂ ਸੁਣ ਰਿਆ ਸੀ ਸੁਖੀ ਰੰਧਾਵੇ ਦਾ ਪਿਤੇ ਪਿਤਾ ਜਿਹੜਾ ਸੀ ਤੋਖ ਸਿੰਘ ਦਾਵਾ ਉਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਕਿ ਤੁਸੀਂ ਪਹਚਾਲਿਆ ਪੰਜਾਬ ਨੂੰ ਤੁਸੀਂ ਦਰਵਾ ਆਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਇਹਨਾਂ ਦਾ ਹੁਣ ਰਾਜਾ ਬਣੀ ਪ੍ਰਧਾਨ ਹੈ ਕਾਂਗਰਸ ਦਾ ਜਿਹੜੀ ਸਟੇਸ਼ਨ ਮੋਂ ਦਾ ਪਿੰਡ ਰਖ ਤੁਹੇ ਕਈ ਵਾਰ ਦੇਖ ਲਓ ਸੋਸ਼ਲ ਮੀਡੀਆ ਦੇਖ ਲਓ ਲਿਖਿਆ ਹੋਊਗਾ ਇੰਦਰਾ ਮੇਰੀ ਮਾਂ ਹੈ ਅ ਕਾਂਗਰਸੀਆਂ ਇੰਦਰਾ ਨੂੰ ਆਪਣੀ ਮਾਂ ਸਾਹਮਣੇ ਚੰਦਨ ਚਪਾਰ ਸਾਹਿਬ ਤੇ ਹਮਲਾ ਕੀਤਾ ਇਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝ ਖਾਂਦਾਨ ਕੁਰਬਾਨ ਕਰ ਦਿੱਤਾ ਜੇ ਆ ਨਾ ਹਰਮੀਤ ਥੱਗ ਵਰਗੇ ਹੁੰਦੇ ਦਲ ਬਦਲਣ ਜੇ ਇਹਨਾਂ ਨੂੰ ਜਜ਼ਬਾ ਨਾ ਹੁੰਦਾ ਜੇ ਨਾ ਕਰਦੇ ਆ ਕੁਝ ਅੱਜ ਇਹਨਾਂ ਨੇ ਇਨਾਂ ਦੇ ਪਿਤਾ ਜਾਂ ਮੇਜਰ ਹੋਣੇ ਸੀ ਜਾਂ ਬ੍ਰਿਗੇਡੀਅਰ ਹੋਣੇ ਜਾਂ ਕਰਨਲ ਹੋਣੇ ਸੀ ਆ ਫਰਕ ਹੈ ਆਪਾਂ ਸੋਚਦੇ ਨਹੀਂ ਆਪਣਾ ਪੰਜਾਬ ਛੋਟਾ ਜਾ ਕੌਮ ਛੋੜੀ ਜੀ ਹੈ ਜੇ ਇਕੱਠੇ ਆ ਤੇ ਤਖੜੇ ਆ ਜੇ ਇਕੱਠੇ ਨਹੀਂ ਆ ਤੁਹਾਨੂੰ ਖਤਮ ਕਰ ਦੇਣਗੇ ਦੇਖੋ ਥੋੜੇ ਤੋਂ ਚੰਗੇ ਤਾਂ ਮੁਸਲਮਾਨ ਮੈਥਮ ਉਹ ਸਹੀ ਰਸਤਾ ਹੈ ਮੁਸਲਮਾਨ ਉਹਨਾਂ ਦੀ ਬਾਬਰੀ ਮਸਜਿਦ ਤੇ ਬੀਜੇਪੀ ਨੇ ਤੋੜੀ ਉਹ ਇੰਦੀ ਵੱਡੀ ਕੋਈ ਅਬਦਰਬਾਨ ਸਰ ਨੂੰ ਕਹੂਨੀ ਸੀ ਕਿ ਆਪਣਾ ਪਵਿੱਤਰ ਸਥਾਨ ਪਰ ਮਸਜਿਦ ਹੀ ਉਹਨਾਂ ਦੀ ਕੋਈ ਬਾਬਰੀ ਮਸਜਿਦ ਤਾਂ ਅੱਡੀ ਹਿੰਦੂਸਤਾਨ ਦੇ ਕਿਸੇ ਕੋਨੇ ਚਲੇ ਜਾ ਕੋਈ ਵੀ ਮੁਸਲਮਾਨ ਹੈ ਮਰ ਜੂਗਾ ਪਰ ਬੀਜੇਪੀ ਉਹਨੇ ਮਰ ਜੂਗਾ ਆਪਣੇ ਦੋ ਗਨਮੈਂ ਦੇ ਦੋ ਕਹਿੰਗੇ ਇੰਦਰਾ ਸਾਡੀ ਮਾਂ ਹੈ ਜੇਰ ਮੰਦਰ ਜੋ ਚੇਰਮੰਨੀ ਦੇ ਦਿਓ ਕਿਹਨੇ ਇੰਦਰਾ ਸਾਡੀ ਕਾਂਗਰਸ ਕਾਂਗਰਸ ਦੋੜਾ ਹਟਾ ਦੇ ਦਿਓ ਕਾਂਗਰਸ ਯਾਰ ਇੰਨੀ ਖਰਾਬ ਉਠੋਗੀ ਆਪਣੀ ਛੋਡੇ ਸਾਹਿਬ ਜੱਦਾ ਨੇ ਮੁਗਲਾਂ ਨੇ ਕੀ ਕਿਹਾ ਸੀ ਕਿ ਸਿੱਖੀ ਛੱਡ ਦਿਓ ਕਹਿੰਦੇ ਚਿੰਨ ਦੇ ਸੰਭ ਇੱਥੇ ਜਿਹੜੇ ਸਿੱਖੀ ਨੂੰ ਖਤਮ ਕਰਨ ਵਾਲੇ ਆ ਉਹਨਾਂ ਨੇ ਜੱਫੀ ਪਾਈ ਫਿਰਦੀ ਏਕ ਹੋਰ ਗੱਲ ਹੈ ਦੇਖ ਕੇ ਕੋਈ ਜਿਆਦਾ ਬੰਦਾ ਪੰਥਕ ਨਹੀਂ ਹੁੰਦਾ ਪੰਥਕ ਧਿਲੋ ਜਜ਼ਬਾ ਪਛੋਕੜ ਇੱਕ ਪਰਿਵਾਰ ਦਾ ਇੱਕ ਪਾਰਟੀ ਦਾ ਪਛੋਕੜ ਅਕਾਲੀ ਦੇ ਲੈ ਕੱਲੀ ਜੋ ਪੰਥ ਦੀ ਜਥੇਬੰਦੀ ਹੈ 105 ਸਾਲ ਪੁਰਾਣੀ ਹੁਣ ਕੀ ਹੁੰਦਾ ਹੈ ਕਈ ਇਹ ਜੇ ਬੰਦੇ ਆ ਗਏ ਨਾ ਕਰਨਗੇ ਐਂ ਦਿਖਾਉਣਗੇ ਕਿ ਅਸੀਂ ਸਭ ਤੋਂ ਵੱਡਾ ਪੰਥਕ ਨਹੀਂ ਹੈ ਪਰ ਏਜੰਸੀਆਂ ਉਹਨਾਂ ਨੂੰ ਲਾਰੀਆਂ ਕਿ ਕਾਲੀ ਦਲ ਨੂੰ ਖਤਮ ਕਰਨ ਵਾਸਤੇ ਉਹਨਾਂ ਦਾ ਨਿਸ਼ਾਨਾ ਪੰਥ ਨੂੰ ਤਗੜਾ ਕਰਨਾ ਨਹੀਂ ਉਹਨਾਂ ਨੂੰ ਬੰਦਾ ਹੈ ਕਿ ਕੰਧ ਨੂੰ ਕਿੰਨੇ ਹਿੱਸੇ ਅੱਜ ਕਰ ਦਿਓ ਤੇ ਫਿਰ ਬੀਜੇਪੀ ਤੇ ਕਾਂਗਰਸ ਤੇ ਇਹਨਾਂ ਦਾ ਰਾਜ ਆ ਜਾਏ ਇਸ ਕਰਕੇ ਮੈਂ ਇਹ ਹੀ ਕਹਿਣਾ ਚਾਹਣਾ ਆਪਣੇ ਆਪਣੀ ਹੁੰਦੇ ਆ ਬਹੁਤ ਨੁਕਸਾਨ ਖਾ ਗਏ ਆਪਾਂ ਇਹ ਬਚਣਾ ਹੁਣ ਤਜਰਬੇ ਛੱਡ ਦਿਓ ਵਿਸ਼ਵਾਸ ਕਰਨ ਜਾਂਦੇ ਹੋ ਨਾ ਪਛੋਕੜ ਦੇ ਦੋ ਤਿੰਨ ਪੀੜ੍ਹੀਆਂ ਦੇਖਦੇ ਆਏ ਇੱਥੇ ਵੀ ਤੁਸੀਂ 5 ਸਾਲ ਵਾਸਤੇ ਆਪਣੀ ਜ਼ਿੰਦਗੀ ਕਿਸੇ ਨੂੰ ਹਵਾਲੇ ਕਰ ਰਹੇ ਹੋ ਆਪਾਂ ਗਲਤ ਫੈਸਲੇ ਲੈਂਦੇ ਆ ਆ ਝਾੜੂ ਵਾਲੇ ਦੇਖੋ ਕੀ ਹਾਲ ਕਰਤਾ ਤਬਾਹ ਕਰਤਾ ਪੰਜਾਬ ਮੈਂ ਅਕਸ਼ਰਾਂ ਨੂੰ ਪੁੱਛਿਆ ਇੰਨਾ ਨਸ਼ਾ ਕਿਵੇਂ ਹੋ ਗਿਆ ਉਹ ਕਹਿੰਦੀ ਅਸੀਂ ਕੀ ਕਰੀਏ ਅਸੀਂ ਜੋ ਨਸ਼ੇ ਵਾਲੇ ਫੜਦੇ ਆ ਤੇ ਝਾੜੂ ਵਾਲੇ ਦਾ ਐਮਐਲਏ ਜਾਂ ਲੀਡਰ ਟੈਲੀਫੋਨ ਕਰਦਾ ਛੱਡੋ ਜੀ ਨਾ ਛੱਡੀਏ ਸਾਡੀ ਬਦਲੀ ਕਰ ਦਿੰਦੇ ਕਿਉਂਕਿ ਅਮੀਨਾ ਲੈਂਦੇ ਕੋਈ 5 ਲੱਖ ਲਈ ਜਾਂਦੇ ਕੋਈ 7 ਲੱਖ ਇੰਨਾ ਵਾਸਤੇ ਭਾਵੇਂ ਪੰਜਾਬ ਡੁੱਬ ਜੇ ਪਰ ਆ ਇੰਨਾ ਵਾਸਤੇ ਕੋਈ ਫਰਕ ਨਹੀਂ ਹੁਣ ਸਾਰੀਆਂ ਜ਼ਮੀਨਾਂ ਵੇਚ ਲੱਗਿਆ ਥੋੜੀ ਕਿਸਾਨਾਂ ਦੀ ਇੱਜ਼ਤ ਅਸੀਂ ਨਾ ਲੜਾਈ ਲੜਦੇ 1 ਲੱਖ ਏਕੜ ਜ਼ਮੀਨ ਥੋੜੀ ਖੋਲੇ ਨਹੀਂ ਸੀ ਇਹਨਾਂ ਨੇ ਤੇ ਵੇਜ ਨਹੀਂ ਸੀ ਦਿੱਲੀ ਵਾਲੇ ਬੰਦੇ ਦੀ ਆ ਤਾਂ ਇੰਨੇ ਘੜੀਆਂ ਮਲਾ ਟਰਾਲੀਆਂ ਦੀ ਛੜ ਦੇ ਚੋਰੀ ਕਰਨ ਨੂੰ ਮਲਾ ਸਿਲੰਡਰ ਵੀ ਲੈ ਗਏ ਇੱਕ ਬੀਬੀਓ ਬਾਹਰ ਨਾ ਕਪੜੇ ਸੁੱਕੇ ਰੱਖਿਆ ਕਰੋ ਉਹ ਵੀ ਚੱਕ ਕੇ ਲੈ ਜਾਂਗੇ ਆ ਦੇਡੇ ਵੱਡੇ ਠੱਗ ਹੈ ਹੱਥ ਵੀ ਨਾ ਮਲਾਇਆ ਕਰੋ ਜੋ ਕੁ ਪਾਇਆ ਉਹ ਸਾਰਾ ਲੈ ਜਾਂਗੇ ਹੁਣ ਹਰਬੀਤ ਹੈ ਤੁਸੀਂ ਹੈਰਾਨ ਹੈ ਆ ਸੋਚਦਾ ਸੀ ਕਾਲੀ ਦੇ ਖਤਮ ਐ ਚਲੋ ਮੈਂ ਦਾ ਲਾਣਾ ਥੋੜਾ ਜਾ ਸਾਲਕ ਮੈਂ ਚੰਗੇ ਨੋਟ ਨਾਟ ਕਮਾਵਾਂ ਉਹ ਸੋਚਦਾ ਕਿ ਆ ਮੇਰੇ ਮੇਰੇ ਕੋਲ ਗਨਮੈਨ ਆ ਜਾਣਗੇ ਇਹ ਹੋ ਜਾਣਗੇ ਉਹ ਹੋ ਜਾਊਗਾ ਟੌਰ ਬਣ ਜੂਗੀ ਠੱਗੀ ਠੁੱਕੀ ਮਾਰ ਲੂਗਾ ਉਹ ਤੇਰੀ ਕੋਈ ਠੱਗੀ ਨਹੀਂ ਬਣਦੀ ਤੇਰੇ ਨਾਲ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ ਝਾੜ ਗੋਣਾ ਕੋਈ ਪੁੱਛਦਾ ਆ ਦੇਖੋ ਸਾਰੇ ਖੁਸ਼ ਹੋਏ ਕੋਲਸ ਵਾਲੇ ਜਿੰਨੇ ਆ ਆ ਜਿੰਨੇ ਨੌਜਵਾਨ ਐ ਇਹਨਾਂ ਪੁਲਸਰ ਪੜਦਾ ਕਰ ਲੋ ਕਿਨੇ ਭਰਤੀ ਕੀਤਾ ਮੈਂ ਕੀਤਾ ਨਾ ਤੁਸੀਂ ਦੇਖੋ 70000 ਪੁਲਸਾ ਪੰਜਾਬ ਦੀ ਘਰ ਤੋਂ ਕੋ 40000 ਮੁੰਡੇ ਮੈਂ ਜਿੱਸਾਂ ਦੀ 10 ਸਾਲ ਸਰਕਾਰ ਦੇ ਮੈਂ ਭਰਤੀ ਕੀਤੇ ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ ਆ ਆ ਫਰਕ ਐ ਆਪਣਿਆਂ ਦਾ ਗੱਲਾਂ ਜਨਾਓ ਲਾਰਿਆਂ ਜਨਾਓ ਦਿਲ ਤੇ ਹੱਥ ਰੱਖੋ ਆ ਤੁਹਾਡੀ ਮਾ ਪਾਰਟੀ ਹੈ ਇਸ ਪਾਰਟੀ ਨੂੰ ਬਚਾ ਲਓਗੇ ਤਾਂ ਵੱਜੂਗੀ ਕੌਮ ਵੱਜੂਗੀ ਨਹੀਂ ਤਾਂ ਖਤਮ ਹੋ ਜਾਊਗੀ ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਕਰ ਗਏ ਹਾਂ ਤਦਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ ਮਰਾਸਟਰ ਸਰਕਾਰ ਨੂੰ ਚੇਅਰਮੈਨ ਉਹ ਰਹਿੰਦੀ ਹੈ ਪ੍ਰਧਾਨ ਤਦਤ ਪੱਡਣਾ ਸਾਹਿਬ ਦੀ ਮੈਨੇਜਮੈਂਟ ਵੀ ਭਾਰਤ ਸਰਕਾਰ ਨੇ ਲੈ ਲਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ ਐਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ ਅਈ ਆ ਵੀ ਚੁੱਲੇਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਜੀਪੀਸੀ ਅਕੀਲ ਲਾ ਕੇ ਲਾ ਤੁਹਾ ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਇੱਥੇ ਐਸ ਕਰਕੇ ਜੇ ਪੰਥ ਨੂੰ ਪੰਜਾਬ ਨੂੰ ਪੰਜਾਬ ਵੀ ਟੱਕੀ ਕਰਾਉਣੀ ਹੈ ਆਪਣੇ ਕੋਲ ਕੋਈ ਚਾਰਾ ਨਹੀਂ ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਦੇ ਬਗੈਰ ਐਨਾ ਹੀ ਦੱਸਣਾ ਚਾਹਣਾ ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ ਉਹਨਾਂ ਦੇ بیٹے ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਮੀ ਬਹੁਤ ਔਖੀ ਉਹਨਾਂ ਵਰਗਾ ਬੰਦਾ ਬੰਨਾ ਬਹੁਤ ਔਖਾ ਰੱਬ ਕਿਤੇ ਕਿਤੇ ਪੈਦਾ ਕਰਦੇ ਹੈ ਜੇ ਇਨਸਾਨ ਜਿਨ੍ਹਾਂ ਨੇ ਸਾਰਾ ਕੁਸ਼ੀ ਆਪਣਾ ਪੰਜਾਬ ਸੀ ਕੌਮ ਸੀ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ